ਅੱਛਾ।
ਉਹ ਸਾਰਾ ਬਣ ਜਾਂਦਾ ਹੁੰਦਾ ਲਹਿਰੀਆ ਜਿਹਾ।
ਲੈਣਾ ਜਿਹਾ ਬਣ ਜਾਂਦਾ।
ਹਾਂ, ਲੈਣਾ ਹੀ ਆ।
ਤੇ ਇੱਕ ਜਿਹੜਾ ਅੱਧੀ ਚੁੰਨੀ ਦੂਜੇ ਰੰਗ ਦੀ ਹੁੰਦੀ, ਅੱਧੀ ਦੂਜੇ ਦੀ।
ਹਾਂ, ਉਹ ਤਾਂ ਸਿੰਪਲ ਹੀ ਆ। ਅ, ਅੱਧੀ ਚੁੰਨੀ ਲਿਫਾਫੇ 'ਚ ਪਾਓ, ਐਦਾਂ ਫੜੋ ਬਸ, ਅੱਧੀ ਚੁੰਨੀ ਡਬੋ, ਫਿਰ ਉਹ ਕਰਕੇ ਉੱਧਰ ਨੂੰ ਉੱਧਰ ਨੂੰ ਕਰ ਦਿਓ।
ਸੋ ਜਦੋਂ ਇੱਧਰ ਵਾਲੀ ਸੁੱਕ ਜਾਂਦੀ, ਫਿਰ ਦੂਜੀ ਵਾਲੀ ਪਾਉਂਦੇ ਆ।
ਹਾਂ, ਉਹ ਤਾਂ ਸਿੰਪਲ ਹੀ ਆ।
ਅੱਛਾ। ਕੰਪਲੇਂਟ ਵੀ ਲੈ ਕੇ ਆਉਂਦੀਆਂ ਹੁੰਦੀਆਂ ਕਈ ਜਨਾਨੀਆਂ ਬਾਅਦ ਚ, ਇਹ ਮੈਚ ਨਹੀਂ ਹੋ ਰਹੀ ਪੂਰੀ।
ਪਰ ਫਿਲਹਾਲ ਨਹੀਂ, ਫਿਲਹਾਲ ਮੇਰੇ ਡੈਡੀ ਨੂੰ ਬਹੁਤ ਕੰਮ ਘੈਂਟ ਆਉਂਦਾ ਉਹਨਾਂ ਨੇ।
ਨਹੀਂ ਨਹੀਂ, ਤੁਸੀਂ ਤੁਹਾਨੂੰ ਨਹੀਂ ਆਈ ਕੋਈ ਗਲਤੀ?
ਨਹੀਂ, ਮੈਨੂੰ ਵੀ ਨਹੀਂ।
ਨਹੀਂ ਹੋਈ ਕੋਈ?
ਮੈਂ ਆਪਣੇ ਡੈਡੀ ਦਾ ਚੇਲਾ ਸੀ ਇਸ ਕੰਮ 'ਚ। ਬਾਕੀ ਨਹੀਂ ਨਹੀਂ, ਚੁੰਨੀ ਵਾਲਾ ਨਹੀਂ ਕੀਤੀ।
ਪਰ ਕੋਈ ਨਾ ਕੋਈ ਗਲਤੀ ਤਾਂ ਕੀਤੀ ਹੋਣੀ ਹੈ।
ਹਾਂ, ਉਹ ਤਾਂ ਅ, ਜਦੋਂ ਆਪਾਂ ਨਾ ਉਹ ਦੇਖਦੇ ਹੁੰਦੇ ਨਾ ਸੁਕਾ ਕੇ, ਏਦਾਂ ਸੁਕਾ ਕੇ ਨਹੀਂ ਦੇਖਦੇ ਹੁੰਦੇ ਆਪਾਂ, ਉਦੋਂ ਮੱਚੀਆਂ ਬਹੁਤ ਚੁੰਨੀਆਂ ਮੇਰੇ ਤੋਂ।
ਹਾਂ। ਮੱਚੀਆਂ ਕਿੱਦਾਂ?
ਤੇ ਸੜ ਜਾਂਦੀਆਂ ਸੀਗੀਆਂ।
ਅੱਛਾ।
ਜਿੱਦਾਂ ਹੁਣ ਗੈ- ਗੈਸ ਹੁੰਦਾ ਨਾ ਸੀਗਾ, ਸਟੋਪ ਹੁੰਦਾ ਸੀਗਾ, ਉਹ ਇੱਦਾਂ ਇੱਦਾਂ ਕਰਕੇ ਸੁਕਾਉਣੀ ਪਈ, ਦੇਖਣੀ ਪੈਂਦੀ ਸੀ ਵੀ ਮੈਚ ਹੋ ਗਈ। ਇੱਦਾਂ ਸੁਕਾ ਕੇ ਕਲਰ ਪਤਾ ਲੱਗਦਾ ਹੁੰਦਾ ਸੀਗਾ।
ਹੂੰ।
ਉਹਦੇ ਨਾਲ ਮੈਚ ਕਰਕੇ ਸੂਟ ਨਾਲ ਮੈਚ ਕਰਨਾ ਹੁੰਦਾ ਸੀਗਾ। ਉਹ 'ਚ ਮੱਚ ਜਾਣੀ, ਮੈਂ ਉਦੋਂ ਨਹੀਂ ਕੱਟ ਦੇਣੀ।
ਤੇ ਜੇ ਉਹ ਵਿੱਚੋਂ ਕਿਤੇ ਮੱਚ ਜਾਂਦੀ?
ਵਿੱਚੋਂ ਨਹੀਂ ਮੱਚਦੀ ਹੁੰਦੀ, ਸਾਈਡ ਤੋਂ ਮੱਚਦੀ ਹੈ, ਸਾਈਡ ਤੋਂ ਦੇਖੀ ਜਾਂਦੀ ਹੁੰਦੀ ਹੈ ਨਾ।
ਸਾਈਡ ਤੋਂ ਮੱਚਦੀ ਹੈ। ਤੁਸੀਂ ਇੰਜੋਏ ਕੀਤਾ ਉਹ ਕੰਮ?
ਹਾਂ, ਬਹੁਤ।